ਜੇਕਰ ਗੁਆਂਢੀ ਅਜਿਹੇ ਚੋਰ ਹੋਣ ਤਾਂ ਰੱਬ ਹੀ ਬਚਾਵੇ ਅਜਿਹੇ ਗੁਆਂਢੀਆਂ ਤੋਂ। ਜੀ ਹਾਂ, ਮਾਮਲਾ talwara ਦੇ ਪਿੰਡ ਨਮੋਲੀ ਹਾਰ ਦਾ ਹੈ, ਜਿੱਥੇ ਇੱਕ ਗੁਆਂਢੀ ਨੇ ਆਪਣੇ ਗੁਆਂਢੀ ਦੇ ਘਰ ਨਾ ਹੋਣ ਦਾ ਫਾਇਦਾ ਚੁੱਕਿਆ ਤੇ ਗੁਆਂਢੀਆਂ ਦੇ ਘਰੋਂ ਕਰੀਬ ਅੱਠ ਤੋਲੇ ਸੋਨਾ ਤੇ ਅਠੱਤੀ ਤੋਲੇ ਚਾਂਦੀ ਦੇ ਗਹਿਣਿਆਂ ਤੇ ਹੱਥ ਸਾਫ਼ ਕਰ ਦਿੱਤਾ। ਇਸ ਸੰਬੰਧੀ ਡੀਐਸਪੀ ਜਗਦੀਸ਼ ਰਾਜ ਅੱਤਰੀ ਨੇ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਹੈ ਕਿ ਪਿੰਡ ਨਮੋਲੀ ਦਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰੀ ਵਿੱਚ ਵਿਆਹ ਗਿਆ ਹੋਇਆ ਸੀ। ਉਹਨਾਂ ਦੇ ਗੁਆਂਢੀ ਵਿਜੇ ਕੁਮਾਰ ਨੇ ਇਸ ਗੱਲ ਦਾ ਫਾਇਦਾ ਉਠਾਇਆ ਤੇ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਮਾਮਲਾ ਪੁਲਿਸ ਤੱਕ ਪਹੁੰਚਿਆ, ਜਿਸ ਤੋਂ ਬਾਅਦ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਗੁਆਂਢੀ ਨੂੰ ਕਾਬੂ ਕੀਤਾ ਤੇ ਪੁੱਛਗਿੱਛ ਦੌਰਾਨ ਉਸਨੇ ਆਪਣਾ ਜੁਰਮ ਕਬੂਲ ਕਰ ਲਿਆ। ਪੁਲਿਸ ਨੇ ਚੋਰ ਗੁਆਂਢੀ ਦੇ ਕੋਲੋਂ ਚੋਰੀ ਕੀਤੇ ਹੋਏ ਗਹਿਣੇ ਵੀ ਜ਼ਬਤ ਕਰ ਲਏ ਨੇ।
ਐਸਐਸਪੀ ਮਾਨਯੋਗ ਸੁਰਿੰਦਰ ਲਾਂਬਾ ਜੀ ਆਈਪੀਐਸ, ਐਸਪੀ ਇਨਵੈਸਟੀਗੇਸ਼ਨ ਸਰਬਜੀਤ ਸਿੰਘ ਬਾਹੀਆ ਸਾਹਿਬ ਤੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਸਪੈਸ਼ਲ ਕੰਪੇਨ ਚਲਾਈ ਜਾ ਰਹੀ ਹੈ ਭੈੜੇ ਪੁਰਸ਼ਾਂ ਦੇ ਖਿਲਾਫ, ਕੋਡ ਆਫ ਕੰਡਕਟ ਲੱਗੇ ਹੋਣ ਕਾਰਨ ਇੱਥੇ ਪਿੰਡ ਤਲਵਾੜੇ ਦੇ ਵਿੱਚ ਨਮੋਲੀ ਹਾਰ ਇੱਕ ਘਰ ਦੇ ਵਿੱਚ ਚੋਰੀ ਹੋ ਗਈ ਸੀ, ਜਿੱਥੋਂ ਕਾਫੀ ਮਾਤਰਾ ਵਿੱਚ ਸੋਨੇ ਦੇ ਗਹਿਣੇ ਤੇ ਚਾਂਦੀ ਦੇ ਗਹਿਣੇ ਜਿਹੜੇ ਆ ਉਹ ਕੋਈ ਅ, ਚੋਰ, ਨਾਮਲੂਮ ਚੋਰ ਜਿਹੜਾ ਉਹ ਚੋਰੀ ਕਰਕੇ ਲੈ ਗਿਆ ਸੀ। ਅ, ਥਾਣੇ talwara ਦੇ ਐਸਐਚਓ ਸਰਦਾਰ ਹਰਜਿੰਦਰ ਸਿੰਘ ਜਿਹੜੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਇਹਦੇ ਵਿੱਚ, ਵੱਖ ਵੱਖ ਟੀਮਾਂ ਲਗਾ ਕੇ ਇਹਦੀ ਇਨਵੈਸਟੀਗੇਸ਼ਨ ਕੀਤੀ। ਇਹਨਾਂ ਨੂੰ ਉਹਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੋਈ ਹੈ ਵੀ ਜਿਹੜਾ ਮੇਨ ਚੋਰ ਹੈ ਜਿਹੜਾ, ਉਹ ਇਹਨਾਂ ਨੇ ਅਰੈਸਟ ਕਰ ਲਿਆ ਤੇ ਜਿਹੜਾ ਉਹਨਾਂ ਸਮਾਨ ਜਿੰਨਾ ਵੀ ਉੱਥੋਂ ਸੋਨੇ ਦਾ ਔਰ ਚਾਂਦੀ ਦਾ ਚੋਰੀ ਕੀਤਾ ਸੀ, ਉਹ ਸਾਰਾ ਬਰਾਮਦ ਕਰ ਲਿਆ। ਅੱਜ ਅਸੀਂ ਇਹਨੂੰ ਕੋਰਟ 'ਚ ਪੇਸ਼ ਕੀਤੇ ਅ, ਕਰਨ ਲਈ ਜਾ ਰਹੇ ਹਾਂ ਤੇ ਉੱਥੋਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਤਫਤੀਸ਼ ਕਰਾਂਗੇ। ਇਹਨਾਂ ਕੋਈ ਹੋ ਜੇ ਹੋਰ ਕੋਈ ਚੋਰੀਆਂ ਕੀਤੀਆਂ ਹੋਣਗੀਆਂ ਤਾਂ ਉਹ ਵੀ ਬਰਾਮਦ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਪਰਿਵਾਰ ਸੀ ਇਹ ਕਿਤੇ ਬਾਹਰ ਗਿਆ ਹੋਇਆ ਸੀ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਦੇ ਵਿੱਚ, ਤੇ ਜਦੋਂ ਇਹਨੂੰ ਅ, ਪਤਾ ਸੀ ਵੀ ਇਹ ਘਰ ਦੇ ਵਿੱਚ ਕੋਈ ਨਹੀਂ ਹੈ ਤੇ ਇਹਨੂੰ ਉੱਥੇ ਚੋਰੀ ਕਰ ਲਈ। ਇਹਦੇ ਵਿੱਚ ਸਾਡੇ ਕੋਲ ਅੱਠ ਤੋਲੇ ਜਿਹੜੇ ਆ ਸੋਨਾ ਤੇ ਅਠਾਈ ਅ, ਤੋਲੇ ਜਿਹੜੀ ਹੈ, ਨਹੀਂ ਥੋੜ੍ਹੀ ਅਠੱਤੀ ਜਿਹੜੇ ਹੈਗੀ ਆ ਉਹ ਚਾਂਦੀ ਦੇ ਜਿਹੜੇ ਅ, ਗਹਿਣੇ ਆ ਤੋਲੇ, ਉਹ ਬਰਾਮਦ ਹੋਏ ਨੇ। ਨਹੀਂ, ਹਲੇ ਅ, ਇਸ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜੇ ਕੋਈ ਹੋਰ ਵੀ ਬਰਾਮਦਗੀ ਹੋਈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਹੈ ਕਿੱਥੋਂ ਦਾ ਬੰਦਾ ਇਹ?
ਕਿੱਥੋਂ? ਨਮੋਲੀ ਹਾਰ ਦਾ ਜੀ, ਉਸੇ ਪਿੰਡ ਦਾ ਮੁੰਡਾ ਜੀ।